ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਸਰਦੀ ਦਾ ਪ੍ਰਕੋਪ ਬਹੁਤ ਵਧਿਆ ਹੋਇਆ ਹੈ ਔਰ ਕੱਲ ਮਨੀਪੁਰ ਯਾਤਰਾ 'ਚ ਸੀ ਇਹ ਤੇ ਅੱਜ ਹੁਣ ਰਾਤ ਕਾਫੀ ਲੇਟ ਪਹੁੰਚਿਆ। ਹੁਣ ਇੱਕ ਸ਼ਾਦੀ ਤੇ ਜਾ ਰਹੇ ਹਾਂ। ਨਾਲ ਹੀ ਨਾਲ ਪਤਾ ਚੱਲਿਆ ਖੁਸ਼ਖਬਰੀ ਤੁਹਾਡੇ ਸਾਰਿਆਂ ਵਾਸਤੇ, ਆਪਣੇ ਵਾਸਤੇ, congress ਪਾਰਟੀ ਵਾਸਤੇ ਔਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਪਿਆਰ ਕਰਨ ਵਾਲਿਆਂ ਵਾਸਤੇ ਕਿ ਉਹਨਾਂ ਦੀ ਜ਼ਮਾਨਤ ਹੋ ਗਈ ਹੈ ਔਰ ਸੱਚੇ ਪਾਤਸ਼ਾਹ ਨੇ ਬਹੁਤ ਅਪਾਰ ਕਿਰਪਾ ਕੀਤੀ ਹੈ ਔਰ ਜਿਨ੍ਹਾਂ ਲੋਕਾਂ ਤੇ ਸੱਚੇ ਪਾਤਸ਼ਾਹ ਅਪਾਰ ਕਿਰਪਾ ਕਰਦਾ ਰਹਿੰਦਾ ਹੈ, ਉਹ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਹਿੰਦੇ ਨੇ। ਸੋ ਤੁਹਾਨੂੰ ਸਾਰਿਆਂ ਖਹਿਰਾ ਸਾਹਿਬ ਦੀ ਜ਼ਮਾਨਤ ਦੀਆਂ ਔਰ ਆਸ ਕਰਦਾ ਕਿ ਸਰਕਾਰ ਤੇ ਹੁਣ ਪੁਲਿਸ ਪ੍ਰਸ਼ਾਸਨ ਕਿਸੇ ਕੋਈ ਨਵੀਂ ਕਰਤੂਤ ਨਹੀਂ ਕਰੇਗਾ, ਯਾਨੀ ਕਿ ਕੋਈ ਨਵਾਂ ਚੰਦ ਨਹੀਂ ਚੜਾਏਗਾ, ਇਹ ਆਸ ਕਰਦਾ। ਔਰ ਨਾਲ ਹੀ ਨਾਲ ਮੈਂ ਦੋਸਤੋ ਲਾਅ ਐਂਡ ਆਰਡਰ ਦੀ ਗੱਲ ਕਰਨੀ ਚਾਹੁੰਦਾ ਹਾਂ ਕਿ ਮੈਨੂੰ ਲੱਗਦਾ ਬਹੁਤ ਵੱਡਾ ਜਿਹੜਾ ਪੰਜਾਬ, ਅਗਰ ਜਿਸ ਸੂਬੇ ਦਾ ਲਾਅ ਐਂਡ ਆਰਡਰ ਨਹੀਂ ਠੀਕ, ਉਹ ਸੂਬਾ, ਸਾਨੂੰ ਲਾਅ ਐਂਡ ਆਰਡਰ ਦੀ ਲੜਾਈ ਹੁਣ ਲੜਨੀ ਪਵੇਗੀ, ਕਿਉਂਕਿ ਹੁਣ ਬਸ ਹੋ ਗਈ, ਹੁਣ ਅੰਤ ਹੋ ਗਿਆ। ਦਿਨ ਦਿਹਾੜੇ ਮੌਤਾਂ, ਸਿੱਧੂ ਮੂਸੇਵਾਲੇ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੇ ਲੋਕਾਂ ਨੂੰ, ਅਨੇਕਾਂ ਲੋਕਾਂ ਨੂੰ ਬਲੀ ਦਾ ਬੱਕਰਾ ਬਣਾ ਦਿੱਤਾ ਗਿਆ। ਦਸਵੀਂ ਪਾਰਟੀ ਚਲੇ ਗਏ, ਦਿਨ ਦਿਹਾੜੇ ਉਹ ਹੇਅਰ ਡਰੈਸਰ ਦੀ ਦੁਕਾਨ ਤੇ ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਮੈਂ ਸਮਝਦਾ ਕਿ ਬਹੁਤ ਵੱਡੀ ਅਣਹੋਣੀ ਹੈ ਪੰਜਾਬ ਦੇ ਵਿੱਚ ਜੋ ਹੋ ਰਹੀ ਹੈ ਔਰ ਇਹਦੇ ਪਾਸੇ ਕਿਸੇ ਦਾ ਧਿਆਨ ਨਹੀਂ। ਬਾਕੀ ਸਾਰੇ ਮਸਲੇ ਨਿਰੰਤਰ ਚੱਲਦੇ ਰਹਿਣਗੇ ਔਰ ਉਹਨਾਂ ਨੂੰ ਸਮੇਂ-ਸਮੇਂ ਸਿਰ ਉਠਾਉਂਦੇ ਰਵਾਂਗੇ, ਲੇਕਿਨ ਹੁਣ ਜ਼ਰੂਰਤ ਹੈ ਕਿ ਪੰਜਾਬ ਦੀ ਸ਼ਾਂਤੀ ਦੇ ਲਈ ਲੜਨ ਦੀ। ਔਰ ਹੁਣ ਮਨ ਬਣਾ ਲਿਆ ਕਿ ਪੰਜਾਬ ਦੀ ਸ਼ਾਂਤੀ ਦੀ, ਅਮਨ ਔਰ ਸ਼ਾਂਤੀ ਦੀ ਲੜਾਈ ਲੜਨੀ ਹੈ, ਬੇਸ਼ੱਕ ਕੋਈ ਵੀ ਨੁਕਸਾਨ ਝੱਲਣਾ ਪਵੇ, ਚਾਹੇ ਕੋਈ ਗੈਂਗਸਟਰ ਗੋਲੀਆਂ ਹੀ ਕਿਉਂ ਨਾ ਮਾਰ ਜਾਵੇ, ਲੇਕਿਨ ਹੁਣ ਲੜਾਈ ਲੜਨੀ ਪਵੇਗੀ। ਜਿਹੜਾ ਨੰਗਾ ਨਾਚ ਪੰਜਾਬ ਦੇ ਵਿੱਚ ਹੋ ਰਿਹਾ ਹੈ, ਉਹਦੇ ਖਿਲਾਫ ਸਾਨੂੰ ਆਵਾਜ਼ ਬੁਲੰਦ ਕਰਨੀ ਹੋਏਗੀ। ਸੋ ਜਿੱਥੇ ਜਿੱਥੇ ਕੋਈ ਘਟਨਾ ਵਾਪਰੇਗੀ, ਕੋਸ਼ਿਸ਼ ਕਰਾਂਗਾ ਉੱਥੇ ਪਹੁੰਚਾਂ ਔਰ ਅਗਰ ਕਿਤੇ ਨਾ ਪਹੁੰਚ ਸਕਿਆ ਤਾਂ ਆਪਣੀ ਆਵਾਜ਼ ਤਕੜੇ ਸ਼ਬਦਾਂ ਦੇ ਨਾਲ ਅਸੀਂ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ, ਯਾਨੀ ਕਿ ਭਗਵੰਤ ਮਾਨ ਸਾਹਿਬ ਦੇ ਕੰਨਾਂ ਤੱਕ ਪਹੁੰਚਾਉਣ ਦਾ ਕੰਮ ਕਰਾਂਗੇ ਔਰ ਲੜਾਈ ਲੜਾਂਗੇ ਇਸ ਗੱਲ ਦੀ, ਕਿਉਂਕਿ ਪੰਜਾਬ ਸੂਬੇ ਦੀ ਅਮਨ ਔਰ ਸ਼ਾਂਤੀ ਕਿਸੇ ਵੀ ਹਾਲਾਤਾਂ ਦੇ